ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ ਦੇ ਵਿੱਚ ਪੰਦਰਵਾੜਾ ਮੀਟਿੰਗ ਜਿਹੜੀ ਉਹ ਰੂਟੀਨ ਮੁਤਾਬਕ ਅੱਜ ਲੱਗ ਰਹੀ ਆ। ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਜ਼ੋਨ ਪ੍ਰਧਾਨ ਤੇ ਜ਼ਿਲ੍ਹਾ ਕਮੇਟੀ ਦੇ ਆਗੂ ਗੁਰਪ੍ਰੀਤ ਸਿੰਘ ਧਾਰੀਵਾਲ, ਰੂਪ ਸਿੰਘ ਸੈਦੋ, ਖਜ਼ਾਨ ਸਿੰਘ ਵੀ ਪਹੁੰਚੇ ਆ ਔਰ ਪਿੰਡ ਦੀ ਸਾਰੀ ਟੀਮ ਜਿਹੜੀ ਆ ਉਹ ਇਕੱਠੀ ਹੋਈ ਆ। ਇਹਦੇ ਤੇ ਸਾਰੇ ਹੀ ਅ, ਮਤਲਬ ਜੇ ਸੂਬੇ ਨੂੰ ਅਪੀਲ ਕਰਦੇ ਆ ਵੀ ਇੱਕ ਤਾਂ ਆਪਣੀਆਂ ਪੰਦਰਾਂ ਦਿਨਾਂ ਵਾਲੀਆਂ ਮੀਟਿੰਗਾਂ ਜਿਹੜੀਆਂ ਉਹ ਇੱਕ ਜੀ ਅ, ਤਰੀਕ ਤੋਂ ਤੇ ਸੋਲਾਂ ਤਰੀਕ ਤੋਂ ਉਹ ਪੱਕੀਆਂ ਕਰ ਲਈਏ। ਹੁਣ ਇੱਕ ਲੰਘ ਗਈ ਆ, ਅੱਜ ਪੰਜ ਵਾ। ਸੋਲਾਂ ਤਰੀਕ ਵਾਲੇ ਦਿਨ ਤਕਰੀਬਨ ਸੌ ਪਰਸੈਂਟ ਪਿੰਡਾਂ ਦੇ ਵਿੱਚ ਮੀਟਿੰਗਾਂ ਜਿਹੜੀਆਂ ਉਹ ਲੱਗਣੀਆਂ ਲਾਜ਼ਮੀ ਆ। ਔਰ ਜਿਹੜੀ ਅ, ਤਿਆਰੀ ਆ ਅਗਲੇ ਅ, ਮਤਲਬ ਮੋਰਚੇ ਦੀ, ਉਹਦੇ ਵਿੱਚ ਦਸ ਤਰੀਕ ਨੂੰ ਜਥਾ ਤੁਰਨਾ ਵਾ ਤਰਨਤਾਰਨ ਤੋਂ ਬਹੁਤ ਵੱਡਾ, ਜਿਹੜਾ ਦੋ ਕਲਸਟਰਾਂ ਦੇ ਵਿੱਚ ਅੱਠ ਜ਼ੋਨਾਂ ਦਾ ਕਲਸਟਰ ਬਣਾਇਆ, ਅੱਠ ਅੱਠ ਜ਼ੋਨਾਂ ਦਾ, ਉਹ ਤੁਰਨਾ ਵਾ। ਉਹਦੀਆਂ ਤਿਆਰੀਆਂ ਤਹਿਤ ਜ਼ੋਨਾਂ ਦੀਆਂ ਸਾਰਿਆਂ ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ ਤਿਆਰੀ ਹੋਣੀ ਆ ਔਰ ਵੱਡੀਆਂ ਗਿਣਤੀਆਂ ਲੈ ਕੇ ਜਾਣੀਆਂ ਵਾ। ਜਿਹੜੇ ਕਲਸਟਰ ਨੇ ਜਾਣਾ ਵਾ, ਉਹਨੇ ਦਸ ਰਾਤਾਂ ਉੱਥੇ ਰਹਿ ਕੇ ਆਉਣਾ ਵਾ ਔਰ ਆਪਣੀ ਵਾਰੀ ਸਮਾਪਤ ਹੋਣ ਤੋਂ ਬਾਅਦ ਜਿਸ ਦਿਨ ਇੱਥੋਂ ਸੰਗਤ ਜਾਣੀ ਆ, ਉਸ ਦਿਨ ਦੀ ਸਟੇਜ ਨਿਭਾ ਕੇ ਵਾਪਸ ਆਉਣਾ ਵਾ। ਅੱਠ ਤਰੀਕ ਨੂੰ ਆਪਾਂ ਜੁਲਾਈ ਨੂੰ ਸੋਮਵਾਰ ਮੰਗ ਪੱਤਰ ਦਿਆਂਗੇ ਜਿਹੜੇ ਗੈਰ ਭਾਜਪਾ ਐਮਪੀ ਬਣੇ ਉਹਨਾਂ ਨੂੰ, ਔਰ ਉਹ ਮੰਗ ਪੱਤਰ ਹੋਊਗਾ ਜਿਹੜੇ ਮੰਗ ਪੱਤਰ ਤੇ ਉਹ ਚੋਣਾਂ ਲੜ ਕੇ ਵਿਰੋਧੀ ਧਿਰ ਦਾ ਮੂੰਹ ਮੁਹਾਂਦਰਾ ਬਣਾ ਕੇ ਅੱਜ ਸੰਸਦ ਦੇ ਵਿੱਚ ਬੋਲਣ ਜੋਗੇ ਹੋ ਗਏ ਆ, ਕਿਉਂਕਿ ਸਾਰਾ ਕੁਝ ਕਾਰਪੋਰੇਟਰਾਂ ਦੇ ਹਵਾਲੇ ਹੋਣਾ ਵਾ। ਅ, ਸਿਆਸੀ ਲੋਕਾਂ ਦਾ ਧਰਮ ਕੁਰਸੀ ਹੁੰਦੀ ਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਇਕੱਠੇ ਹੋ ਜਾਓ। ਆਪਾਂ ਅ, ਦਸ ਤਰੀਕ ਨੂੰ ਜਥਾ ਵੀ ਤੋਰਾਂਗੇ ਔਰ ਸਤਾਰਾਂ ਨੂੰ ਨਵਦੀਪ ਦੇ ਐਸਐਸਪੀ ਦੇ ਧਰਨੇ ਤੇ ਅੰਬਾਲੇ ਵੀ ਵੱਡੇ ਇਕੱਠ ਹੋਣਗੇ। ਸੋ ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ, ਇਹਦੇ ਤੇ ਤਕੜੇ ਹੋ ਜਾਓ। ਆਪੋ ਆਪਣੇ ਪਿੰਡਾਂ ਦੇ ਵਿੱਚ ਪੰਦਰਾਂ ਦਿਨ ਵਾਲੀ ਮੀਟਿੰਗ ਸ਼ੁਰੂ ਕਰ ਲਓ। ਨਸ਼ਾ ਜਿਹੜਾ ਸਰਕਾਰ ਨਹੀਂ ਬੰਦ ਕਰ ਸਕੀ, ਉਹ ਤੁਸੀਂ ਬੰਦ ਕਰਵਾਉਣ 'ਚ ਕਾਮਯਾਬ ਹੋਗੇ। ਚਿੱਪ ਵਾਲੇ ਮੀਟਰ ਲੈ ਕੇ ਆ ਰਹੇ ਆ ਔਰ ਸਮਾਰਟ ਮੀਟਰ ਲਾ ਕੇ ਕਾਰਪੋਰੇਟ ਦੇ ਹਵਾਲੇ ਸਾਰਾ ਕੁਝ ਕਰਨਾ ਚਾਹੁੰਦੇ ਆ। ਕਿਸਾਨ ਮਜ਼ਦੂਰ ਦੀ ਕਰਜ਼ਾ ਮੁਕਤੀ, ਕਿਸਾਨ ਮਜ਼ਦੂਰ ਦੀ ਦਸ ਹਜ਼ਾਰ ਰੁਪਇਆ ਬੁਢੇਪਾ ਪੈਨਸ਼ਨ ਔਰ ਇਹਦੇ ਨਾਲ ਐਮਐਸਪੀ ਗਰੰਟਰ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਦੋ ਸੌ ਦਿਨ ਮਨਰੇਗਾ ਤੇ ਸੱਤ ਸੌ ਰੁਪਇਆ ਮਜ਼ਦੂਰ ਦੀ ਦਿਹਾੜੀ ਆਦਿ ਮੰਗਾਂ ਦੇ ਮੰਗ ਪੱਤਰ ਦਿਆਂਗੇ ਦ- ਅ, ਆਪਣਾ ਅੱਠ ਜੁਲਾਈ ਨੂੰ ਤੇ ਇਹਦੇ ਤੇ ਹੀ ਮੋਰਚਾ ਉਨੀ ਦੇਰ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਮੰਗਾਂ ਮਨਵਾ ਨਹੀਂ ਲੈਂਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।